ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ ਅਤੇ ਇਹ ਇੱਕ ਪ੍ਰਸਿੱਧ ਸ਼ਕਤੀਪੀਠ ਹੈ। ਹਰ ਸਾਲ ਲੱਖਾਂ ਸ਼ਰਧਾਲੂ ਇੱਥੇ ਮਾਤਾ ਦੇ ਦਰਸ਼ਨ ਕਰਨ ਲਈ ਆਉਂਦੇ ਹਨ ਤੇ ਰਾਸਤੇ ਵਿੱਚ ਉਂਦੇ ਨੀਲੋਪੁਲ ਤੇ ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ, ਇੱਥੇ ਸਮੂਹ ਪ੍ਰੇਮ ਕਲੋਨੀ ਨੌਜਵਾਨ ਸਭਾ ਵੱਲੋਂ ਜੋ ਤੇਰ੍ਹਵਾਂ ਮਾਤਾ ਨੈਣਾ ਦੇਵੀ ਦਾ ਵਿਸ਼ਾਲ ਲੰਗਰ ਚਲਾਇਆ ਗਿਆ ਹੈ। ਅੱਜ ਦੇ ਲੰਗਰ ਦੀ ਸੇਵਾ ਕੋਂਸਲਰ ਜਿੰਦਰ ਸਾਹਨੇਵਾਲ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਲੰਗਰ 'ਚ ਸਾਗ ਤੇ ਮੱਕੀ ਦੀਆਂ ਰੋਟੀਆਂ ਤੇ ਹੱਲਵਾ, ਨੂਡਲ, ਗੋਲ ਗੱਪੇ, ਚਾਟੀ ਦੀ ਲੱਸੀ ਅਟੁੱਟ ਵਰਤਾਇਆ ਗਿਆ। ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਛਕਿਆ ਤੇ ਜੈ ਮਾਤਾ ਨੈਣਾ ਦੇਵੀ ਦੇ ਜੈਕਾਰੇ ਲਗਾਏ। ਇਸ ਲੰਗਰ ਦੀ ਸੇਵਾ ਬੀਬੀਆਂ ਵੱਲੋਂ ਤੇ ਭਰਾਵਾਂ ਵੱਲੋਂ ਨਿਭਾਈ ਗਈ। ਕੋਂਸਲਰ ਜਿੰਦਰ ਸਾਹਨੇਵਾਲ ਇਸ ਸੇਵਾ ਵਿੱਚ ਪਹੁੰਚ ਕੇ ਕੀ ਕਿਹਾ, ਆਓ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਡੇ ਅੱਗੇ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ। ਆਓ ਦੇਖਦੇ ਹਾਂ ਪੱਤਰਕਾਰ ਯਸ਼ਪਾਲ ਦੀ ਇੱਕ ਖਾਸ ਰਿਪੋਰਟ।
ਦਰਬਾਰ ਕੀ ਜੈ।
ਕੌਂਸਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੇਲਾ ਲੱਗਿਆ ਵਾ, ਮਾਤਾ ਦਾ ਲੰਗਰ ਲਾਇਆ ਵਾ, ਤੇਰ੍ਹਵਾਂ ਲਾਇਆ ਲੰਗਰ ਤੁਸੀਂ ਨੈਣਾ ਦੇਵੀ ਮਾਤਾ ਦਾ, ਇਹ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸ਼ਾਂਤਪੂਰਵਕ ਹੈ ਔਰ ਤੇਰ੍ਹਵਾਂ ਲੰਗਰ ਆ, ਸਾਹਨੇਵਾਲ ਨੰਦਪੁਰ ਪ੍ਰੇਮ ਕਲੋਨੀ ਨੌਜਵਾਨ ਸਭਾ ਨੇ ਲਾਇਆ ਹੋਇਆ ਤੇ ਦਿਨ ਰਾਤ ਇਕਜੁੱਟ ਹੋ ਕੇ ਬਿਨਾਂ ਕਿਸੇ ਭੇਦਭਾਵ ਤੋਂ ਪੂਰੀ ਡਿਊਟੀ ਨਿਭਾਉਂਦੇ ਆ, ਸੇਵਾ ਕਰਦੇ ਆ ਔਰ ਇਹਨਾਂ ਦਾ ਇਹ ਉਪਰਾਲਾ ਚੱਲਦਾ ਆਇਆ ਤੇ ਚੱਲਦਾ ਰਹੇਗਾ। ਉਹ ਮਾਂ ਨੈਣਾ ਦੇਵੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਾਡਾ ਇਹਨਾਂ ਨੂੰ ਹੱਦ ਤੋਂ ਵੱਧ ਜਿੱਥੇ ਤੱਕ ਹੋਊਗਾ ਸਹਿਯੋਗ ਦਿੰਦੇ ਰਵਾਂਗੇ।
ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਨੂੰ welcome. ਸਭ ਨੂੰ ਪਹਿਲਾਂ ਆਪਣੇ ਵਾਰਡ ਦੇ ਜਿੰਨੇ ਸੱਜਣ ਮਿੱਤਰ ਆ ਸਾਥ ਦਿੰਦੇ ਆ, ਸਭ ਨੂੰ ਪਹਿਲਾਂ ਉਹਨਾਂ ਦਾ ਧੰਨਵਾਦ। ਆਪਣੇ ਸਾਡੇ ਸਾਹਨੇਵਾਲ ਦੇ ਵਾਰਡ ਦੇ ਚੌਦਾਂ ਨੰਬਰ ਦੇ ਗੁਰਜਿੰਦਰ ਸਿੰਘ, ਜਿਨ੍ਹਾਂ ਵੱਲੋਂ ਇਸ ਲੰਗਰ 'ਚ ਬਹੁਤ ਵਧੀਆ ਸੇਵਾ ਦਿੱਤੀ ਜਾਂਦੀ ਹੈ, ਤੇ ਉਹਨਾਂ ਦੇ ਸਾਥੀ ਸਤਪਾਲ ਸਿੰਘ ਸੱਤਾ ਤੇ ਸਾਡੇ ਹੋਰ ਵੀ ਸੱਜਣ ਮਿੱਤਰ ਨੇ ਜੋ ਉਹਨਾਂ ਨਾਲ ਜੁੜੇ ਹੋਏ ਨੇ, ਸਾਨੂੰ ਵੱਧ ਤੋਂ ਵੱਧ ਬਹੁਤ ਮਾਣ ਦਿੰਦੇ ਆ ਇਸ ਲੰਗਰ 'ਚ, ਤਾਂ ਕਿ ਸਾਡੇ ਮੁੰਡੇ ਦਿਨ ਭਰ ਉਹ ਸੇਵਾ ਦਿਨ ਭਰ ਰਾਤ ਸੇਵਾ ਕਰਕੇ ਇਸ ਲੰਗਰ ਨੂੰ ਅੱਗੇ ਲੈ ਕੇ ਜਾਂਦੇ ਨੇ। ਅੱਜ ਸਾਨੂੰ ਮਾਂ ਮਾਈ ਦੀ ਕਿਰਪਾ ਨਾਲ ਤੇਰ੍ਹਵਾਂ ਸਾਲ ਇਸ ਲੰਗਰ ਵਿੱਚ ਜੁੜਿਆਂ ਨੂੰ, ਤੇ ਮਾਂ ਮਾਈ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ, ਮਾਂ ਮਾਈ ਚੜ੍ਹਦੀ ਕਲਾ 'ਚ ਰੱਖੇ ਤੇ ਬਾਕੀ।
ਸ਼ੇਰਾਂ ਵਾਲੀ ਦਾ। ਸਾਡੇ ਵਾਰਡ ਨੰਬਰ ਚੌਦਾਂ ਦੇ ਐਮਸੀ ਸਾਹਿਬ ਸਾਡੇ ਲੰਗਰ ਦੇ ਉੱਤੇ ਪਹੁੰਚੇ ਨੇ। ਸਾਨੂੰ ਸਾਰੀ ਸੰਗਤ ਨੂੰ ਇੱਥੇ ਜਿੰਨੇ ਵੀ ਨੌਜਵਾਨ ਸਭਾ ਸੇਵਾ ਕਰਦੀ ਆ, ਬਹੁਤ ਖੁਸ਼ੀ ਹੋਈ ਆ। ਇਸ ਕਰਕੇ ਅਗਲੇ ਸਾਲ ਫੇਰ ਅਸੀਂ ਲੰਗਰ ਲਾਈਏ ਤੇ ਫੇਰ ਸਾਡੇ ਕੌਂਸਲ ਸਾਹਿਬ ਸਾਡੇ ਲੰਗਰ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਸਾਰਿਆਂ ਨੂੰ ਮੈਂ ਜੈ ਮਾਤਾ ਦੀ ਕਹਿਣਾ। ਜਿਹੜਾ ਇਹ ਭੰਡਾਰਾ ਆ, ਇਹ ਜਿਹੜੀ ਟੀਮ ਆ ਪ੍ਰੇਮ ਕਲੋਨੀ ਅਨੰਦਪੁਰ ਸਾਹਨੇਵਾਲ, ਇਹ ਸਾਰੇ ਰਲ ਕੇ ਲਾਉਂਦੇ ਆ। ਇਹ ਇੱਕ ਵਾਰੀ ਬੱਚਿਆਂ ਨੇ ਇੱਕ ਦਿਨ ਵਾਸਤੇ ਲੰਗਰ ਲਾਇਆ ਸੀ ਵੀ ਸਾਡੇ ਕੋਲ ਸਮੱਗਰੀ ਘੱਟ ਆ, ਤੇ ਐਸੀ ਮਾਤਾ ਦੀ ਕਿਰਪਾ ਹੋਈ ਆ। ਸਾਡੇ ਪਿੰਡ ਦੇ ਜਿਵੇਂ ਸਾਡੇ ਐਮਸੀ ਸਾਹਿਬ ਆਏ ਨੇ, ਸਾਡੇ ਭਾਟੀਆ ਸਾਹਿਬ ਆਏ ਨੇ, ਤੁਸੀਂ ਵੀ ਨਾਲ ਜੁੜੇ ਹੋਏ ਹੋ ਸਾਡੇ ਨਾਲ। ਬਹੁਤ ਇਹਨਾਂ ਬੱਚਿਆਂ ਦੇ ਨਾਲ ਇਹਨਾਂ ਦੇ ਬੱਚਿਆਂ ਦਾ ਪ੍ਰੇਮ ਵੀ ਆ, ਜੁੜੇ ਵੀ ਆ। ਇਹਨਾਂ ਕੋਲ ਰਾਸ਼ੀ ਜਿਹੜੀ ਸਮੱਗਰੀ ਆ, ਉਹ ਤੁਹਾਨੂੰ ਪਤਾ ਹੀ ਵੀ ਕਿਵੇਂ ਲਾ ਰਹੇ ਨੇ, ਕਿਵੇਂ ਲਾਉਂਦੇ ਨੇ। ਮੈਂ ਤਾਂ ਇਹੀ ਕਹਿਣਾ ਵੀ ਵੀ ਜਿਹੜੀ ਜਾਇਦਾਦ ਆ ਉਹ ਅਸਲੀ ਕਿਸੇ ਦੀ ਸੇਵਾ ਆ। ਇਹ ਨਹੀਂ ਹੈ ਵੀ ਇਹ ਮੈਂ ਉਹ ਬੰਦਾ ਜਾਇਦਾਦ ਵਾਲਾ, ਪੈਸੇ ਵਾਲਾ ਆ ਜਾਂ ਇੱਟਾਂ ਨਾਲ ਜਾਂ ਗੱਡੀਆਂ ਨਾਲ, ਨਹੀਂ। ਬਾਣੀ ਵਿੱਚ ਲਿਖਿਆ, ਜਿਨੀ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਨਾਂ ਬੱਚਿਆਂ ਨੇ ਪਿਆਰ ਕੀਤਾ ਆ। ਜਿਹੜੀ ਸਾਡੇ ਨਗਰ ਦੀ ਔਰ ਸਾਹਨੇਵਾਲ ਦੀ ਇਹ ਟੀਮ ਆ, ਜਿੰਨੇ ਵੀ ਸੇਵਾਦਾਰ ਨੇ, ਇਹ ਵੀਹ ਪੱਚੀ ਪੰਜਾਹ ਮੁੰਡੇ ਨੇ, ਦੋ ਮਹੀਨੇ ਪਹਿਲਾਂ ਕੰਮ ਛੱਡਦੇ ਨੇ। ਇੱਕ ਦਿਹਾੜੀ ਛੱਡਣੀ ਰਿਸ਼ਤੇਦਾਰ ਵਿੱਚ ਬੜੀ ਔਖੀ ਆ। ਇਹਨਾਂ ਦੇ ਮਾਤਾ ਦੀ ਇੰਨੀ ਕਿਰਪਾ ਆ ਵੀ ਇਹ ਬੱਚੇ ਇੱਕ ਮਹੀਨਾ ਪਹਿਲਾਂ ਤਿਆਰੀ ਕਰਦੇ ਨੇ, ਆਪਣੇ ਬੱਚੇ ਛੱਡ ਕੇ ਪਹਿਲਾਂ ਆਪਣੇ ਕੋਲੋਂ ਰਾਸ਼ੀ ਇਕੱਠੀ ਕਰਦੇ ਨੇ, ਰੁਪਈਆ ਰੁਪਈਆ ਉਹਦੇ ਚ ਲਿਆ ਕੇ ਫਿਰ ਹੋਰ ਪਾਉਂਦੇ ਨੇ ਤੇ ਵਾਧਾ ਉਹ ਮਾਤਾ ਕਰਦੀ ਆ। ਪਰ ਸਾਡੀ ਤੇ ਇਹੋ ਜਿਹੀ ਕੋਈ ਔਕਾਤ ਨਹੀਂ ਸੀ ਵੀ ਇਹ ਵੀ ਅਸੀਂ ਕਿਸੇ ਨੂੰ ਪ੍ਰਸ਼ਾਦਾ ਛਕਾ ਸਕੀਏ। ਇਹ ਮਾਤਾ ਦਾ ਆਸ਼ੀਰਵਾਦ ਆ ਜਾਂ ਤੁਹਾਡੇ ਵਰਗੇ ਇਹ ਦਾਨੀ ਸੱਜਣਾ ਦਾ ਸਾਡੇ ਨਾਲ ਸੰਯੋਗ ਆ, ਜੁੜੇ ਹੋਏ ਆ, ਜੁੜੇ ਹੋਏ ਨਾਲ ਹੀ ਇਹ ਪ੍ਰੋਗਰਾਮ ਚੱਲਦਾ ਆ। ਇੱਕ ਇੱਕ ਰੁਪਈਆ ਤੇਲ ਫੁੱਲ ਜਿਹੜਾ ਉਹ ਇਹ ਬੱਚੇ ਬੜੇ ਪ੍ਰੇਮ ਔਰ ਸ਼ਰਧਾ ਨਾਲ ਲਾਉਂਦੇ ਆ। ਮੈਂ ਤਾਂ ਇਹੀ ਕਹਿਣਾ ਵੀ ਜਿਹੜੇ ਸੇਵੇਦਾਰ ਆ ਉਹ ਵੱਧ ਚੜ ਕੇ ਹਿੱਸਾ ਪਾਉਣ, ਵੀ ਜਿਹੜੀ ਅਸਲੀ ਰਾਸ਼ੀ ਆ ਉਹ ਇਹੀ ਆ ਵੀ ਕਿਸੇ ਨੂੰ ਭੁੱਖੇ ਨੂੰ ਪ੍ਰਸ਼ਾਦਾ ਛਕਾਇਆ ਜਾਵੇ, ਕਿਸੇ ਨੂੰ ਸਹਾਰੇ ਨੂੰ ਬੇਸਹਾਰਾ ਦਿੱਤਾ ਜਾਵੇ। ਇਹ ਬੱਚੇ ਦਵਾਈ ਵੀ ਰੱਖਦੇ ਆ, ਰਾਤ ਨੂੰ ਜਿਹੜਾ ਗੱਦੇ ਵੀ ਰੱਖਦੇ ਆ, ਪੈਣ ਸੌਣ ਦਾ ਚੌਵੀ ਘੰਟੇ ਸਾਡੇ ਐਮਸੀ ਸਾਹਿਬ ਦੱਸੇ ਗਏ ਨੇ ਵੀ ਇਹ ਬੱਚੇ ਬੜੇ ਹੀ ਲਗਨ ਔਰ ਪਿਆਰ ਨਾਲ ਇਹ ਸੇਵਾ ਕਰਦੇ ਆ। ਸਾਡੇ ਜਿਹੜੇ ਪੰਜ ਸੱਤ ਬੱਚੇ ਆ, ਨੌ ਤਾਂ ਮੈਂ ਉਹਨਾਂ ਦਾ ਸਾਰਾ ਕੀ ਮਾਲਕ ਜਾਣਦਾ ਵੀ ਜਿਹਨੇ ਸੇਵਾ ਕਰਨੀ ਆ ਉਹ ਤਾਂ ਮਾਤਾ ਜਾਣਦੀ ਆ। ਜੇ ਮੇਰੇ ਵਰਗਾ ਹੁਣ ਖਾ ਕੇ ਲੰਗਰ ਬੈਠਾ ਹੋਊਗਾ, ਦੂਏ ਪਾਸੇ ਨੂੰ ਸੇਵਾ ਨਹੀਂ ਹੈ। ਸੇਵਾ ਤਾਂ ਐ ਆ ਵੀ ਉਹ ਮਾਤਾ ਦੇਖਦੀ ਆ, ਇੱਕ ਇੱਕ ਪਲ ਦਾ, ਇੱਕ ਇੱਕ ਚਿੰਨ ਦਾ ਹਿਸਾਬ ਲੈਣਾ ਆ, ਸਾਨੂੰ ਦੇਣਾ ਪੈਣਾ ਆ। ਮੈਂ ਤਾਂ ਇਹੀ ਕਹੂੰਗਾ, ਇਹ ਨਗਰ ਦੇ ਨੀਲੋ ਨਿਵਾਸੀ ਜਿੰਨੇ ਵੀ ਆ ਬੜਾ ਪਿਆਰ ਸੰਜੋਗ ਦਿੰਦੇ ਨੇ ਸਾਨੂੰ। ਜਿੰਨੇ ਵੀ ਇੱਥੇ ਨਗਰ ਆਲੇ ਦੁਆਲੇ ਦੇ ਹੈਗੇ ਪੰਜ ਸੱਤ ਬੰਦੇ, ਜਿੰਨੇ ਵੀ ਪਿੰਡ ਹੈਗੇ ਆ, ਬੜੇ ਸੰਜੋਗ ਦਿੰਦੇ ਆ। ਸਾਨੂੰ ਪੁੱਛਦੇ ਵੀ ਆ ਕੋਈ ਚੀਜ਼ ਦਿਓ, ਸਾਨੂੰ ਚਾਹੀਦੀ ਆ, ਤੁਹਾਨੂੰ ਦਈਏ, ਕੀ ਚਾਹੀਦਾ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰਿਆਂ ਨੂੰ ਵੀ ਇਸੇ ਤਰ੍ਹਾਂ ਹੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਤੁਸੀਂ ਸਾਡੇ ਨਾਲ ਜੁੜੇ ਹੋਵੋਗੇ, ਅਸੀਂ ਤੁਹਾਡੇ ਨਾਲ ਜੁੜੇ ਹੋਵਾਂਗੇ। ਜੇ ਤੁਹਾਨੂੰ ਮੈਂ ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਚੌਦਵਾਂ ਲੰਗਰ ਭੰਡਾਰਾ ਨਾਲ ਲਾਉਣਾ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਹਿੱਸਾ ਪਾਓ। ਬਾਕੀ ਭਾਈ ਜੇ ਕੋਈ ਭੁੱਲ ਚੁੱਕ ਸਾਡੇ ਕੋਲ ਕਿਤੇ ਬੋਲਿਆ ਗਿਆ ਹੋਵੇ, ਕਹਿ ਗਿਆ ਹੋਵੇ ਕਿ ਸ਼ਾਨ ਦੇ ਬਰਾਬਰ, ਅਸੀਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੱਚੇ ਦਰਬਾਰ ਕੀ।